ਆਹ ਸ਼ਰਟ ਬਿਲਕੁਲ ਫ੍ਰੀ ਮਿਲੂਗੀ।
ਹਾਂਜੀ ਵੀਰ ਜੀ, ਰੱਖੜੀ ਤੇ ਧਮਾਕਾ ਆਫਰ, ਫਾਰਮਲ ਪੈਂਟ ਸ਼ਰਟ ਦੋ ਹਜ਼ਾਰ ਦੀਆਂ ਤਿੰਨ, ਸ਼ਰਟਾਂ ਹਜ਼ਾਰ ਦੀਆਂ ਤਿੰਨ, ਕਲਰ ਤੁਹਾਡੀ ਚੁਆਇਸ ਦਾ। ਟੀ-ਸ਼ਰਟਾਂ ਹਜ਼ਾਰ ਦੀਆਂ ਤਿੰਨ, ਕਲਰ ਤੁਹਾਡੀ ਚੁਆਇਸ ਦਾ। ਤੇ ਆਹ ਪੈਂਟਾਂ ਨੇ ਜੀ ਪੰਦਰਾਂ ਸੌ ਦੀਆਂ ਤਿੰਨ, ਆਹ ਜੀਨਾਂ ਨੇ ਦੋ ਹਜ਼ਾਰ ਦੀਆਂ ਤਿੰਨ। ਇਹਨਾਂ 'ਚ ਵੀ ਕਲਰ ਵੈਰਾਈਟੀ ਵਾਧੂ ਹੈ ਜੀ, ਕਲਰ ਵੈਰਾਈਟੀ ਵੱਧ ਤੋਂ ਵੱਧ ਮਿਲੇਗੀ। ਆਜੋ, ਜਿਹੜਾ ਦੋ ਹਜ਼ਾਰ ਦੀ ਸ਼ਾਪਿੰਗ ਕਰਦਾ ਹੈ, ਉਹਨੂੰ ਆਹ ਟੀ-ਸ਼ਰਟ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਇਹ ਵੀ ਕਲਰ ਤੁਹਾਡੀ ਪਸੰਦ ਦਾ ਹੋਵੇਗਾ। ਸ਼ਾਪਿੰਗ ਕਰੋ ਦੋ ਹਜ਼ਾਰ ਪਲੱਸ ਤੇ ਟੀ-ਸ਼ਰਟ ਸਾਡੇ ਤੋਂ ਫ੍ਰੀ ਲੈ ਕੇ ਜਾਓ। ਇਹ ਰੱਖੜੀ ਤੇ ਧਮਾਕਾ ਆਫਰ ਹੈ ਜੀ।
ਵੀਡੀਓ ਨੂੰ ਕਰ ਦਿਓ ਪੰਜਾਹ ਜਣਿਆਂ ਨੂੰ ਸ਼ੇਅਰ ਤੇ ਸਾਡੇ ਪੇਜ ਨੂੰ ਕਰ ਦਿਓ ਫੋਲੋ।
ਹਾਂਜੀ, ਕੱਪੜੇ ਲਓ ਨਾ ਲਓ ਕੋਈ ਚੱਕਰ ਨਹੀਂਗਾ ਜੀ, ਪੇਜ ਨੂੰ ਫੋਲੋ ਕੀਤਾ ਹੋਣਾ ਚਾਹੀਦਾ ਹੈ, ਵੀਡੀਓ ਪੰਜਾਹ ਬੰਦਿਆਂ ਨੂੰ ਸ਼ੇਅਰ ਕੀਤੀ ਹੋਣੀ ਚਾਹੀਦੀ ਹੈ ਤੇ ਆ ਕੇ ਦਿਖਾਓ ਤੇ ਸ਼ਰਟ ਬਿਲਕੁਲ ਫ੍ਰੀ ਲੈ ਕੇ ਜਾਓ।
ਇਹਦੇ ਲਈ ਬਾਈ ਜੀ ਆਉਣਾ ਕਿੱਥੇ ਪਊਗਾ?
ਇਹਦੇ ਲਈ ਜੀ ਆਉਣਾ ਪਊਗਾ ਆਪਣਾ ਨੇੜੇ ਨਾਭਾ ਚੌਂਕ, ਪੁਰਾਣੀ ਅਨਾਜ ਮੰਡੀ, ਅਮਲੋਹ।
ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ।
ਬਾਕੀ ਆਪਣੀ ਅਪਡੇਟ ਕੀਤੀ ਹੋਈ ਹੈ ਲੋਕੇਸ਼ਨ ਜੀ Google Map ਤੇ ਵੀ, ਫਰੈਂਡਸ ਫੈਸ਼ਨ ਅਮਲੋਹ Google Map ਤੇ ਪਾਓ ਤੇ ਦੁਕਾਨ ਤੇ ਪਹੁੰਚੋ ਤੇ ਸੇਵਾ ਦਾ ਮੌਕਾ ਦਿਓ ਜੀ।